ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਵੱਲੋਂ ਜਿੱਥੇ ਪੰਜਾਬ ਭਰ ਵਿੱਚ ਚਾਈਨਾ ਡੋਰ ਦੀ ਵਰਤੋਂ ਨਾ ਕਰਨ ਦੀ ਅਪੀਲ ਲਗਾਤਾਰ ਕੀਤੀ ਗਈ, ਉੱਥੇ ਹੀ ਤਰਨਤਾਰਨ ਵਿਖੇ ਲੋਕਾਂ ਨੇ ਲੋਹੜੀ ਵਾਲੇ ਦਿਨ ਇਸ ਖੂਨੀ ਡੋਰ ਦੀ ਖੂਬ ਵਰਤੋਂ ਕੀਤੀ ਅਤੇ ਇਹ ਡੋਰ ਰਸਤੇ ਵਿੱਚ ਜਾਂਦੇ ਰਾਹਗੀਰਾਂ ਦੇ ਉੱਪਰ ਡਿੱਗੀ ਅਤੇ ਰਾਹਗੀਰ ਇਸ ਤੋਂ ਆਪਣੇ ਆਪ ਨੂੰ ਬਚਾਉਂਦੇ ਸਾਫ਼ ਨਜ਼ਰ ਆਏ। ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਸ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਤਾਂ ਜੋ ਇਸ ਤੋਂ ਹੋਣ ਵਾਲੇ ਨੁਕਸਾਨ ਤੋਂ ਬਚਿਆ ਜਾ ਸਕੇ।
ਸਭ ਤੋਂ ਪਹਿਲਾਂ ਲੋਹੜੀ ਦੇ ਤਿਉਹਾਰ ਦੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਲੋਹੜੀ ਦਾ ਤਿਉਹਾਰ ਖੁਸ਼ੀ ਦਾ ਪ੍ਰਤੀਕ। ਪਰ ਮੈਂ ਜਿਹੜੀ ਤੁਸੀਂ ਡੋਰ ਬਾਰੇ ਗੱਲ ਕੀਤੀ ਆ, ਮੈਂ ਡੋਰ ਬਾਰੇ ਇਹ ਕਹਿਣਾ ਚਾਹਾਂਗਾ ਕਿ ਚਾਈਨਾ ਡੋਰ ਆ, ਖਤਰਨਾਕ ਡੋਰ ਆ, ਤੇ ਮੈਂ ਸਮਝਦਾ ਵਾਂ ਕਿ ਇਹ ਪ੍ਰਸ਼ਾਸਨ ਕੀ ਕਰੂਗਾ ਜੇ ਲੋਕ ਸਾਡੇ ਆਪ ਹੀ ਸਾਥ ਨਹੀਂ ਦਿੰਦੇ। ਲੋਕਾਂ ਨੂੰ ਆਪ ਨਹੀਂ ਅਵੇਅਰਨੈਸ ਹੋਣੀ, ਜਿਹੜੇ ਬੱਚਿਆਂ ਦੇ ਗਲੇ ਵੱਢੇ ਜਾ ਰਹੇ ਆ, ਜਿਹੜੇ ਬੱਚਿਆਂ ਦੀ ਧੌਣ ਕੱਟੀ ਜਾ ਰਹੀ ਆ, ਹੱਥ ਕੱਟੇ ਜਾ ਰਹੇ ਆ, ਕੌਣ ਆ? ਸਾਡੇ ਆਪਣੇ ਚੋਂ ਹੀ ਆ, ਸਾਡੇ ਆਪਣੇ ਬੱਚੇ। ਅਸੀਂ ਪ੍ਰਸ਼ਾਸਨ ਦਾ ਕਸੂਰ ਕੱਢਦੇ ਜ਼ਰੂਰ ਆ, ਪਰ ਪ੍ਰਸ਼ਾਸਨ ਕੀ ਕਰੂਗਾ ਜੇ ਅਸੀਂ ਆਪ ਨਹੀਂ ਸਾਥ ਦਿੰਦੇ ਪ੍ਰਸ਼ਾਸਨ ਦਾ? ਸਾਨੂੰ ਸਾਰੇ ਲੋਕਾਂ ਨੂੰ ਪ੍ਰਸ਼ਾਸਨ ਦਾ ਸਾਥ ਦੇਈਏ, ਇਸ ਚੀਜ਼ ਤੋਂ ਨਿਜਾਤ ਪਾਈਏ। ਇੱਥੇ ਲੋਕਾਂ ਨੇ ਕਈਆਂ ਦੇ ਹੱਥ ਚੀਰੇ ਗਏ, ਕਈਆਂ ਦੇ ਗੱਡੀਆਂ ਖਿਲਾਰ ਖਿਲਾਰ ਕੇ ਬੱਚਿਆਂ ਦੇ ਧੌਣਾਂ ਗਲ ਚੋਂ ਲਾਹੀਆਂ, ਮੈਂ ਖੁਦ ਦੇਖੀਆਂ। ਅਸੀਂ ਆਪ ਖੁਦ ਸਵੇਰ ਦੀ ਡੋਰ ਕਈ ਗਾਹ ਸ਼ਾਹ ਘੱਟ ਵੱਧ ਡੋਰਾਂ ਜ਼ਿਆਦਾ ਤੋੜਦੇ ਆ ਕਿ ਚੱਲ ਜੇ ਕਿਸੇ ਦਾ ਬਚਾਅ ਹੋ ਜੇ, ਪਰ ਲੋਕ ਨਹੀਂ ਹਟ ਸਕਦੇ, ਸਾਡੇ ਨਹੀਂ ਸੁਧਰੇ। ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ ਜਿਹੜਾ ਲੋਕ ਪ੍ਰਸ਼ਾਸਨ ਸਾਥ ਨਹੀਂ ਦੇਣਗੇ। ਮੈਂ ਬਾਰ-ਬਾਰ ਇਹੋ ਲੋਕਾਂ ਨੂੰ ਅਪੀਲ ਕਰੂੰਗਾ ਕਿ ਭਾਈ ਆਪਣੇ ਬੱਚਿਆਂ ਦੀ ਆਪ ਜਾਨ ਬਚਾਓ, ਕਿਸੇ ਦੇ ਬੱਚੇ ਨਹੀਂ, ਆਪਣੇ ਬੱਚੇ। ਅੱਜ ਦੇ ਬੱਚੇ ਅੰਮ੍ਰਿਤਸਰ ਮਜੀਠੇ ਅਜਨਾਲੇ ਡੈਥ ਹੋਈ ਹੈ, ਕੌਣ ਵਾ? ਉਹ ਸਾਡੇ ਚੋਂ ਹੀ ਆ।
ਦੇਖੋ ਜੀ, ਜਿਹੜੇ ਬੰਦੇ ਇਹ ਚਾਈਨਾ ਡੋਰ ਨਾਲ ਗੁੱਡੀਆਂ ਉਡਾ ਕੇ ਕਾਨੂੰਨ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਬਰਖਲਾਫ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਇੰਨੀ ਕੁ ਘਾਤਕ ਡੋਰ ਆ ਕਿ ਕਿਸੇ ਦਾ ਵੀ ਗਲਾ ਕੱਟ ਦਿੰਦੀ ਆ, ਕਿਸੇ ਦਾ ਹੱਥ ਕੱਟ ਦਿੰਦੀ ਆ, ਜਾਂ ਰਾਹਗੀਰ ਜਾਂਦੇ ਜਿਹੜੇ ਆ ਉਹਨਾਂ ਦਾ ਬਹੁਤ ਨੁਕਸਾਨ ਹੁੰਦਾ ਹੈ। ਉਸ ਤੋਂ ਬਾਅਦ ਜੀਵ ਜੰਤੂਆਂ ਦਾ, ਪਸ਼ੂਆਂ ਦਾ ਬਹੁਤ ਨੁਕਸਾਨ ਹੁੰਦਾ ਹੈ। ਇਹ ਚੀਜ਼ਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਧਿਆਨ ਤੇ ਕਰਦਾ ਹੈ, ਪਰ ਲੋਕਾਂ ਨੂੰ ਵੀ ਇਹਦੇ ਵਾਸਤੇ ਅਵੇਅਰਨੈਸ ਹੋਣਾ ਚਾਹੀਦਾ ਵਾ ਕਿ ਜੇ ਪ੍ਰਸ਼ਾਸਨ ਸਾਨੂੰ ਡੱਕਦਾ ਵਾ ਤੇ ਅਸੀਂ ਉਸ ਚੀਜ਼ ਦੇ ਉੱਤੇ ਪਾਬੰਦੀ ਲਾਈਏ। ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਇਹ ਡੋਰ ਨਾਲ ਨਾ ਗੁੱਡੀਆਂ ਉਡਾਈਏ ਜਾਂ ਆਪਣੇ ਬੱਚਿਆਂ ਨੂੰ ਰੋਕੀਏ।
ਸਰਕਾਰ ਵੱਲੋਂ ਜਿੱਥੇ ਚਾਈਨਾ ਡੋਰ ਨੂੰ ਰੋਕਥਾਮ ਲਈ ਲੋਕਾਂ ਨੂੰ ਵੱਖ-ਵੱਖ ਤਰ੍ਹਾਂ ਦੇ ਨਾਲ ਜਾਗਰੂਕ ਕੀਤਾ ਗਿਆ, ਪਰ ਅੱਜ ਵੀ ਤੁਸੀਂ ਲੋਹੜੀ ਵਾਲੇ ਦਿਨ ਵੇਖ ਰਹੇ ਹੋ ਕਿ ਚਾਈਨਾ ਡੋਰ ਦੀ ਖੂਬ ਵਰਤੋਂ ਹੋ ਰਹੀ ਹੈ ਅਤੇ ਇਹ ਡੋਰ ਆਉਂਦੇ ਜਾਂਦੇ ਰਾਹਗੀਰਾਂ ਦੇ ਲੋਕਾਂ ਦੇ ਉੱਤੇ ਪੈ ਰਹੀ ਹੈ। ਪਰ ਅੱਜ ਵੀ ਸਾਨੂੰ ਸਾਰਿਆਂ ਨੂੰ ਇਸ ਡੋਰ ਦਾ ਬਾਈਕਾਟ ਕਰਨ ਦੀ ਲੋੜ ਹੈ, ਕਿਉਂਕਿ ਇਸ ਦੇ ਨਾਲ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਤਰਨਤਾਰਨ ਤੋਂ BS Sahil ਦੀ ਵਿਸ਼ੇਸ਼ ਰਿਪੋਰਟ।